ਨਮਸਕਾਰ ਦੋਸਤੋ, N89 Punjab news ਦੇ ਵਿੱਚ ਤੁਹਾਡਾ ਸਵਾਗਤ ਹੈ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਕੁਝ ਦਿਨ ਪਹਿਲਾਂ ਪ੍ਰਵਾਸੀ ਮਜ਼ਦੂਰਾਂ ਪ- ਪ੍ਰਵਾਸੀਆਂ ਵੱਲੋਂ ਜਿਹੜਾ ਇੱਕ ਬੜਾ ਹੀ ਘਟੀਆ ਕੰਮ ਕੀਤਾ ਗਿਆ ਸੀ, ਉਹਦੇ ਚਲਦੇ ਹੀ ਲੋਕਾਂ ਵੱਲੋਂ ਕਾਫੀ ਜ਼ਿਆਦਾ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਸੀ, ਸ਼ਿਵ ਸੈਨਾ ਵੱਲੋਂ ਵੀ ਪ੍ਰਦਰਸ਼ਨ ਕੀਤਾ ਗਿਆ ਸੀ। ਦੱਸ ਦਈਏ ਕਿ ਕਿ ਪ੍ਰਵਾਸੀ ਮਜ਼ਦੂਰ ਆ, ਉਹ ਆਉਂਦੇ ਆ ਕੰਮ ਕਰਨ ਵਾਸਤੇ, ਲੇਕਿਨ ਇਦਾਂ ਦੀਆਂ ਘਟਨਾ ਕਰਨਾ ਕਿਤੇ ਨਾ ਕਿਤੇ ਪੰਜਾਬੀਆਂ ਦੀ ਠੇਸ ਪਹੁੰਚਾਉਂਦੇ ਵੀ ਨਜ਼ਰ ਆਉਂਦੇ ਆ। ਸਰ ਨੇ ਸ਼ਿਵ ਸੈਨਾ ਦੇ ਆਗੂ ਜੁੜੇ, ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕੀ ਪੂਰਾ ਮਾਮਲਾ ਔਰ ਕੀ ਕਹਿਣਾ ਚਾਹੁੰਦੇ ਹੋ। ਸਰ ਨਮਸਕਾਰ ਜੀ।
ਨਮਸਕਾਰ ਜੀ।
ਸਰ, ਗੱਲ ਕੀਤੀ ਹੈ ਪ੍ਰਵਾਸੀ ਮਜ਼ਦੂਰਾਂ ਦੀ, ਪੰਜਾਬ ਦੇ ਵਿੱਚ ਹਾਲਾ ਹਾਲਾਕਾਰ ਮਚੀ ਹੋਈ ਹੈ ਲੈ ਕੇ ਪਹਿਲਾਂ ਹੀ ਕਾਰੋਬਾਰ ਠੱਪ ਹੋ ਚੁੱਕਿਆ, ਔਰ ਗੱਲ ਕੀਤੀ ਪ੍ਰਵਾਸੀ ਮਜ਼ਦੂਰ ਹੈ, ਉਹ ਪੰਜਾਬੀਆਂ ਦੇ ਉੱਤੇ ਹੁਕਮ ਚਲਾਉਂਦੇ ਨਜ਼ਰ ਆਉਂਦੇ ਪਏ ਆ। ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਹੜਾ ਕਾਂਡ ਕੀਤਾ ਇੱਕ ਛੋਟੇ ਜਿਹੇ ਬੱਚੇ ਨਾਲ, ਕਿਵੇਂ ਦੇਖਦੇ ਹੋ ਉਹਨੂੰ?
ਸਭ ਤੋਂ ਪਹਿਲਾਂ ਮੈਂ N eighty-nine channel ਦਾ ਧੰਨਵਾਦ ਕਰਦਾ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਹ ਦੱਸ ਦੇਣਾ ਚਾਹੁੰਦਾ ਹਾਂ ਕਿ ਇਸ ਗੱਲ 'ਚ ਕੋਈ ਸ਼ੱਕ ਨਹੀਂ, ਬੜੀ ਹੀ ਮੰਦਭਾਗੀ ਘਟਨਾ ਹੈ। ਉਹਦਾ ਕਾਰਨ ਹੈ ਕਿ ਉਸ ਤੋਂ ਚਾਰ ਮਹੀਨੇ ਪਹਿਲਾਂ ਇੱਕ ਲੁਧਿਆਣੇ 'ਚ ਘਟਨਾ ਹੋਈ ਸੀ ਕਿ ਕੁਝ ਸਾਡੇ ਸਿੰਘ ਭਾਈਆਂ ਨੇ ਇੱਕ ਬਈਏ ਨੂੰ ਕੁੱਟਿਆ ਸੀ। ਦੇਖੋ, ਜਿਸ ਵੇਲੇ ਅਸੀਂ ਕਿਸੇ ਬੰਦੇ ਨਾਲ ਨਜਾਇਜ਼ ਕਰਾਂਗੇ, ਉਹਦਾ ਕਿਸੇ ਨਾ ਕਿਸੇ ਲੈਵਲ ਤੇ ਉਹਦਾ ਰਿਜ਼ਲਟ ਮਿਲਣਾ ਹੈ। ਉਹ ਉਸ ਚੀਜ਼ ਨੂੰ ਸਹਿਨ ਨਹੀਂ ਕਰ ਪਾਇਆ। ਉਹਨੇ ਅਗਲੇ ਦਿਨ ਆਪਣਾ ਦਿਲ ਮਜ਼ਬੂਤ ਕਰਕੇ ਉਹਨੇ ਜਾ ਕੇ ਸਿੰਘ ਨੂੰ ਮਤਲਬ ਕਿ ਵੱਢਤਾ। ਠੀਕ ਹੈ, ਅਗਰ ਸਮੇਂ ਰਹਿੰਦੇ ਸਾਡੀ ਜੁਡੀਸ਼ਰੀ, ਸਾਡੇ ਪ੍ਰਸ਼ਾਸਨ ਨੇ ਉਹਦੇ ਉੱਤੇ ਕੋਈ ਕੜਾ ਐਕਸ਼ਨ ਲਿਆ ਹੁੰਦਾ ਤੇ ਅੱਜ ਇਹ ਲੁਧਿਆਣੇ ਵਾਲਾ ਕਾਂਡ ਨਾ ਹੁੰਦਾ।
ਸਰ, ਗੱਲ ਕੀਤੀ ਜਾਵੇ ਤਾਂ ਤੁਸੀਂ ਦੱਸਿਆ ਕਿ ਜਿੱਦਾਂ ਬਈਏ ਨੂੰ ਕੁੱਟਿਆ ਗਿਆ, ਲੇਕਿਨ ਬਈਏ ਵੀ ਕਿਤੇ ਨਾ ਕਿਤੇ ਗਲਤ ਕਰਦੇ ਨਜ਼ਰ ਆਉਂਦੇ, ਕਿਉਂਕਿ ਕਦੇ ਵੀ ਜਦੋਂ ਵੀ ਬਈਏ ਜਾਂਦੇ ਆ, ਕਿਸੇ ਦੇ ਘਰ ਵੀ ਜਾਂਦੇ ਆ, ਉਹਦੀ ਨਜ਼ਰ ਹੈ ਕਰੀ ਉਹ ਸਹੀ ਢੰਗ ਨਾਲ ਨਹੀਂ ਦੇਖਦੇ, ਔਰ ਕੰਮ ਕਰਦੇ ਆ ਤਾਂ ਉੱਥੇ ਹੀ ਖਲਾਰਾ ਪਾ ਕੇ ਚਲੇ ਜਾਂਦੇ ਆ। ਕਾਫੀ ਚੀਜ਼ਾਂ ਤੇ ਦੇਖਣ ਨੂੰ ਮਿਲਦੀਆਂ ਕਿ ਨੈਗੇਟਿਵ ਹੁੰਦੀਆਂ, ਜਿਹਦੇ ਚਲਦੇ ਸਿੰਘ ਪਰਿਵਾਰ ਨੂੰ ਵੀ ਕੁਛ ਨਾ ਕੁਛ ਕਿਹਾ ਹੋਏਗਾ, ਕਿਉਂਕਿ ਗੱਲ ਕੀਤੀ ਜਾਏ ਤੇ ਪੰਜਾਬੀਆਂ ਨਾਲੋਂ ਪੰਜਾਬ ਦੇ ਵਿੱਚ ਬਈਏ ਜ਼ਿਆਦਾ ਹੋ ਚੁੱਕੇ ਆ।
ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਉਹਦਾ ਕਾਰਨ ਕੀ ਹੈ? ਵੀ ਇਹ ਆਪਣੀ ਮਰਜ਼ੀ ਨਾਲ ਨਹੀਂ ਆ ਰਹੇ। ਸਾਡੇ ਤੁਹਾਡੇ ਵਰਗੇ ਜਿਹੜੇ ਲੈਂਡਲਾਰਡ, ਜ਼ਮੀਨਾਂ ਦੇ ਮਾਲਕ ਹੈ, ਉਹ ਜਾ ਕੇ ਲੁਧਿਆਣਾ ਸਟੇਸ਼ਨ ਦੇ ਉੱਤੇ ਬਹਿੰਦੇ ਆ, ਉਹਨਾਂ ਦੇ ਨਾਲ ਕਮਿਊਨੀਕੇਸ਼ਨ ਕਰਦੇ ਆ ਕਿ ਤੂੰ ਇਸ ਤਰ੍ਹਾਂ ਕਰ, ਵੀਹ ਬੰਦੇ ਆਪਣੇ ਨਾਲ ਲੈ ਕੇ ਆ ਜਾ। ਦੇਖੋ, ਸਟਰੈਂਥ ਕਿਉਂ ਵੱਧ ਰਹੀ ਹੈ? ਕਾਰਨ ਕੀ ਹੈ ਕਿ ਸਾਡੇ ਜਿਹੜੇ ਇੱਥੇ ਪੰਜਾਬ ਦੇ ਰੈਜ਼ੀਡੈਂਟ ਹੈ, ਉਹ ਕੰਮ ਕਰਕੇ ਰਾਜ਼ੀ ਨਹੀਂ।
ਜਿਹਦੇ ਕੋਲ ਪੰਜ ਦਸ ਕਿੱਲੇ ਪੈਲੀ ਹੈ, ਉਹ ਕਹਿੰਦਾ ਕਿ ਮੈਨੂੰ ਝੋਨਾ ਲਾਉਣ ਦੀ ਕੀ ਲੋੜ ਆ, ਮੈਂ ਵਾਢੀ ਕਿਉਂ ਕਰਾਂਗਾ? ਜਿਹੜਾ ਸਾਡਾ ਮਜ਼ਦੂਰ ਤਬਕਾ ਹੈ, ਉਹ ਕੰਮ ਕਰਕੇ ਰਾਜੀ ਨਹੀਂ। ਕਾਰਨ ਕੀ ਹੈ? ਚਾਹੇ ਉਹ ਸੈਂਟਰ ਸਰਕਾਰ ਹੋਵੇ, ਚਾਹੇ ਉਹ ਸਾਡੇ ਸਟੇਟ ਦੀ ਸਰਕਾਰ ਹੋਵੇ, ਮੁਫਤ ਰਾਸ਼ਨ ਜਿਹੜਾ ਹੈ, ਉਹ ਲੈ ਕੇ ਬਹਿ ਗਿਆ ਔਰ ਉਹਦਾ ਰਿਜ਼ਲਟ ਅੱਜ ਮਿਲ ਰਿਹਾ ਕਿ ਲੋਕੀ ਜਿਹੜੇ ਆ ਪੰਜਾਬ ਦੇ ਨਕਾਰੇ ਕਰਤੇ ਆ। ਮੈਂ ਤਾਂ ਕਹਿੰਦਾ ਆਲ ਓਵਰ ਇੰਡੀਆ ਹੀ ਲੋਕੀ ਨਕਾਰੇ ਕਰਤੇ ਆ। ਸਭ ਤੋਂ ਪਹਿਲਾਂ ਸਰਕਾਰ ਨੂੰ ਮੁਫਤ ਰਾਸ਼ਨ ਸਕੀਮ ਜਿਹੜੀ ਉਹ ਬੰਦ ਕਰਨੀ ਚਾਹੀਦੀ ਹੈ। ਲੋਕਾਂ ਨੂੰ ਬਰਾਬਰ ਸਸਤੇ ਰੇਟ ਤੇ ਚੀਜ਼ਾਂ ਦੇਵੋ ਤਾਂ ਕਿ ਨੌਬਤ ਨਾ ਆਏ ਇੱਥੋਂ ਤੱਕ ਵੀ ਇਹ ਅਗਰ ਇੱਥੇ ਆ ਰਹੇ ਹੈ, ਅਸੀਂ ਉਹਨਾਂ ਨੂੰ ਰਹਿਣ ਨੂੰ ਜਗ੍ਹਾ ਦੇ ਰਹੇ ਹਾਂ। ਕਾਰਨ ਹੈ, ਮੇਰਾ ਕੰਮ ਜਿਹੜਾ ਹੈ, ਉਹ ਪੰਜਾਬੀ ਲੇਬਰ ਕਰਕੇ ਰੁਕੇ ਦਾ ਹੈ, ਕਿਉਂਕਿ ਉਹ ਕੰਮ ਨਹੀਂ ਕਰ ਰਹੇ। ਮੈਂ ਤੇ ਉਹਨਾਂ ਦਾ ਇੰਤਜ਼ਾਰ ਕਰਨਾ ਹੈ ਕਿ ਚਾਰ ਬੰਦੇ ਅਗਰ ਭਈਏ ਆ ਜਾਣ ਤੇ ਮੈਂ ਉਹਨਾਂ ਨੂੰ ਆਪਣੀ ਕਿਤੇ ਹਵੇਲੀ 'ਚ ਜਾਂ ਮੈਂ ਕਿਤੇ ਆਪਣਾ ਵੱਖਰਾ ਸਰਵੈਂਟ ਹਾਊਸ 'ਚ ਉਹਨਾਂ ਨੂੰ ਕਮਰਾ ਦੇ ਦਾਂ, ਤਾਂ ਕਿ ਮੇਰਾ ਜਿਹੜਾ ਟਾਈਮ ਟੂ ਟਾਈਮ ਮੇਰਾ ਕੰਮ ਸਵਾਰਨ।
ਜੀ, ਗੱਲ ਕੀਤੀ ਜਾਵੇ ਤਾਂ ਲੁਧਿਆਣੇ ਦੀ, ਲੁਧਿਆਣੇ ਦੇ ਵਿੱਚ ਹਲੇ ਵੀ ਕਾਫੀ ਪੰਜਾਬੀ ਭਰਾ ਕੰਮ ਕਰਦੇ ਆ, ਲੇਕਿਨ ਉੱਥੇ ਜਿਹੜੇ ਭਈਏ ਆ ਉਸ ਤੋਂ ਜ਼ਿਆਦਾ ਕੰਮ ਕਰਦੇ ਆ ਔਰ ਜਿਹੜੇ ਪੰਜਾਬੀ ਭਰਾਵਾਂ ਨੂੰ ਹੈ ਉਹ ਟਾਰਚਰ ਵੀ ਕਰਦੇ ਆ, ਉਹ ਦੁੱਖ ਤਕਲੀਫ ਵੀ ਦਿੰਦੇ ਆ, ਜਿਹਦੇ ਚਲਦੇ ਕਾਫੀ ਮੁਸ਼ਕਲਾਂ ਨਾਲ ਪੰਜਾਬੀ ਭਰਾਵਾਂ ਨੂੰ ਕੰਮ ਕਰਨਾ ਪੈਂਦਾ। ਪੰਜਾਬ ਦੇ ਵਿੱਚ ਹੀ ਪੰਜਾਬੀ ਭਰਾ ਕੰਮ ਨਹੀਂ ਕਰ ਸਕਦੇ ਤੇ ਫਿਰ ਉਹਨਾਂ ਨੂੰ ਮਜਬੂਰਨ ਬਾਹਰ ਜਾਣਾ ਹੀ ਪਏਗਾ।
ਦੇਖੋ ਨਿਤਿਨ ਜੀ, ਇਤਿਹਾਸ ਗਵਾਹ ਹੈ, ਜਦੋਂ ਜਦੋਂ ਜਿੱਥੇ ਜਿੱਥੇ ਕਿਸੇ ਕੰਮ ਦੀ, ਕਿਸੇ ਸਮੂਹ ਦੀ ਮੋਨੋਪੋਲੀ ਹੋਏਗੀ, ਉੱਥੇ ਇਹ ਸਿਚੁਏਸ਼ਨ ਬਣਨੀ ਹੈ। ਕਾਰਨ ਹੈ, ਇਸ ਵੇਲੇ ਅੱਸੀ ਪਰਸੈਂਟ ਜਿਹੜੇ ਅਹ, ਸਾਡੇ ਮੱਧ ਪ੍ਰਦੇਸ਼, ਯੂਪੀ, ਅਹ, ਬਿਹਾਰ, ਉੱਥੋਂ ਜਿਹੜੇ ਬੰਦੇ ਆਏ ਦੇ, ਜਿਨ੍ਹਾਂ ਨੂੰ ਅੱਜ ਅਸੀਂ ਨਿਕਨੇਮ ਦਿੱਤਾ ਭਈਆ, ਉਹ ਬੰਦੇ ਮੈਕਸਿਮਮ ਜਿਹੜੇ ਲੁਧਿਆਣੇ ਦੇ ਵਿੱਚ ਅੱਸੀ ਪਰਸੈਂਟ ਹੈਗੇ ਆ। ਹੁਣ ਤੁਸੀਂ ਮੈਨੂੰ ਦੱਸੋ, ਜਿਹੜੀ ਕਾਮਗਾਰ ਸੈਨਾ ਉੱਥੇ, ਉਹ ਮੈਕਸਿਮਮ ਜਿਹੜੀ ਹੈ ਭਈਏ ਹੈਗੇ ਆ, ਤੇ ਨੈਚੁਰਲੀ ਉਹਨਾਂ ਦੀ ਮੋਨੋਪੋਲੀ ਹੋਏਗੀ। ਉੱਥੇ ਜਿਹੜੇ ਦਸ ਪਰਸੈਂਟ ਜਾਂ ਵੀਹ ਪਰਸੈਂਟ ਹੈ, ਉਹ ਜਿਸ ਵੇਲੇ ਉਹਨਾਂ ਨੂੰ ਅੱਖਾਂ ਕੱਢਣਗੇ ਤੇ ਉਹ ਅੱਖਾਂ ਕਿਉਂ ਸਹਿਣਗੇ? ਕਾਰਨ ਹੈ, ਉਹ ਬਾਰਾਂ ਬਾਰਾਂ ਚੌਦਾਂ ਚੌਦਾਂ ਕੰਮ ਘੰਟੇ ਕੰਮ ਕਰਨ ਨੂੰ ਤਿਆਰ ਹੈ। ਸਾਡੀ ਜਿਹੜੀ ਲੋਕਲ ਲੇਬਰ ਹੈ, ਉਹ ਤੇ ਅੱਠ ਘੰਟੇ ਵੀ ਨਹੀਂ ਕੱਢਦੀ।
ਜੀ, ਗੱਲ ਕੀਤੀ ਹੈ ਤਾਂ ਫੈਕਟਰੀਆਂ ਦੇ ਵਿੱਚ ਫੈਕਟਰੀਆਂ ਦੇ ਵਿੱਚ ਕਿਹੜੇ ਪੰਜਾਬੀ ਭਰਾ ਹੈ, ਇੱਥੇ ਅਗਰ ਗੱਲ ਕੀਤੀ ਹੈ ਜ਼ਿਲ੍ਹਾ ਪਠਾਨਕੋਟ ਦੀ ਗੱਲ ਕੀਤੀ ਹੈ ਤੇ ਜ਼ਿਲ੍ਹਾ ਪਠਾਨਕੋਟ ਵਿੱਚ ਵੀ ਕਾਫੀ ਜ਼ਿਆਦਾ ਇੰਡਸਟਰੀ ਲੱਗੀ ਸੀ, ਜਿਹਦੇ ਚਲਦੇ ਇੰਡਸਟਰੀ ਦੇ ਵਿੱਚ ਵੀ ਬਾਹਰੋਂ ਪ੍ਰਵਾਸੀ ਬੁਲਾ ਕੇ ਜਾਂ ਭਈਏ ਬੁਲਾ ਕੇ ਲਗਾਏ ਗਏ।
ਠੀਕ ਹੈ ਨਾ?
ਉਹਦੇ ਵਿੱਚ ਪੰਜਾਬੀਆਂ ਨੂੰ ਜਦੋਂ ਕੰਮ ਨਹੀਂ ਦਿੱਤਾ ਗਿਆ ਤੇ ਉਹਨਾਂ ਨੂੰ ਮਜਬੂਰਨ ਹੀ ਦੁੱਖ ਹੁੰਦਾ।
ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਦੇਖੋ, ਮੈਂ ਤੁਹਾਨੂੰ ਇਹ ਗੱਲ ਪਹਿਲਾਂ ਵੀ ਕਹਿ ਚੁੱਕਿਆ ਕਿ ਸਾਡੇ ਜਿਹੜੇ ਲੋਕਲ ਲੇਬਰ ਹੈ ਨਾ, ਜਾਂ ਤੇ ਉਹ ਕੰਮ ਕਰਨਾ ਨਹੀਂ ਚਾਹੁੰਦੇ ਜਾਂ ਉਹਨਾਂ ਦੇ ਉਹ ਇਨਐਫੀਸ਼ੀਐਂਟ ਹੈਗੇ ਆ। ਉਹਦੇ ਪਿੱਛੇ ਇੱਕ ਕਾਰਨ ਜਿਹੜਾ ਹੈ, ਵੱਧਦਾ ਨਸ਼ਾ ਹੈ। ਪੰਜਾਬ ਸਰਕਾਰ ਨੇ ਇਸ ਵੇਲੇ, ਠੀਕ ਹੈ, ਅ, ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਜ਼ਰੂਰ ਹੈ ਔਰ ਆਲਮੋਸਟ ਚਾਲੀ ਤੋਂ ਪੰਜਾਹ ਪਰਸੈਂਟ ਜਿਹੜਾ ਹੈ ਉਹਦੇ ਵਿੱਚ ਕਾਮਯਾਬ ਵੀ ਹੋਏ ਨੇ, ਲੇਕਿਨ ਈਵਨ then ਪੰਜਾਹ ਪਰਸੈਂਟ ਨਸ਼ਾ ਬਹੁਤ ਜ਼ਿਆਦਾ ਹੈ।
ਅਸੀਂ ਇਹ ਕਹਿੰਦੇ ਆ, ਨਸ਼ਾ ਕੱਲਾ ਸਿੰਥੈਟਿਕ ਜਾਂ ਡਰੱਗਸ ਦਾ ਜਾਂ ਇਸ ਤੋਂ ਇਲਾਵਾ ਜਿਸ ਤਰ੍ਹਾਂ ਚਿੱਟਾ ਹੈ ਜਾਂ ਕਾਲਾ ਹੈ, ਜੋ ਵੀ ਹੈ, ਇਸ ਤੋਂ ਇਲਾਵਾ ਸ਼ਰਾਬ ਵੀ ਤੇ ਨਸ਼ੇ ਦੇ ਵਿੱਚ ਸ਼ਾਮਲ ਹੈ। ਅਸੀਂ ਦੇਖਦੇ ਹਾਂ, ਤੁਸੀਂ ਅੱਜ ਸ਼ਰਾਬ ਮਾਫੀਆ ਦੇਖੋ, ਸ਼ਰਾਬ ਠੇਕੇਦਾਰ ਦੇਖੋ, ਘਰ ਘਰ, ਗਲੀ ਗਲੀ ਠੇਕੇ ਦੀਆਂ ਬ੍ਰਾਂਚੇਸ ਖੋਲ ਦਿੱਤੀਆਂ ਨੇ, ਘਰ ਘਰ ਜਿਹੜੀ ਹੈ ਸ਼ਰਾਬ ਦੀ ਸਪਲਾਈ ਦੇ ਦਿੱਤੀ ਹੈ। ਸਰਕਾਰ ਇਹਦੇ ਉੱਤੇ ਕੰਟਰੋਲ ਕਿਉਂ ਨਹੀਂ ਕਰ ਰਹੀ? ਕਿਆ ਇਹ ਨਸ਼ੇ ਦੇ ਵਿੱਚ ਸ਼ਾਮਲ ਨਹੀਂ? ਸਰਕਾਰ ਚਾਹੇ ਤੇ ਕੀ ਨਹੀਂ ਕਰ ਸਕਦੀ? ਜੇ ਅੱਜ ਯੁੱਧ ਨਸ਼ੇ ਵਿਰੁੱਧ ਇਹ ਕੱਲਾ ਚਿੱਟਾ ਫੜਨ ਮਗਰ ਦੌੜੇ ਦੇ ਹੈ, ਜਿੱਥੇ ਦੂਜੀਆਂ ਸਟੇਟਾਂ ਦੇ ਵਿੱਚੋਂ ਸ਼ਰਾਬ ਆ ਕੇ ਪੰਜਾਬ 'ਚ ਵਿਕਣ ਡਈ ਹੈ, ਉਹਦਾ ਕੌਣ ਬਾਲੀ ਵਾਰਸ ਹੈ?
ਗੱਲ ਕੀਤੀ ਹੈ ਸੁਜਾਨਪੁਰ ਦੀ। ਸੁਜਾਨਪੁਰ ਦੇ ਵਿੱਚ ਵੀ ਜਿਹੜਾ ਫੁੱਟਵਾਕ ਬਣਾਇਆ ਗਿਆ ਸੀ, ਉੱਥੇ ਅੱਜ ਵੀ ਪ੍ਰਵਾਸੀ ਮਜ਼ਦੂਰਾਂ ਨੇ ਕਿਹੜਾ ਕਬਜ਼ਾ ਕਰ ਲਿਆ। ਪੰਜਾਬੀ ਅਗਰ ਰੇਹੜੀ ਲਗਾਉਂਦਾ ਤਾਂ ਉਹਨੂੰ ਟੈਕਸ ਲਗਾਇਆ ਜਾਂਦਾ, ਉਹਦੇ ਤੇ ਕਾਰਵਾਈ ਕੀਤੀ ਜਾਂਦੀ ਹੈ। ਅਗਰ ਵਹੀ ਕੋਈ ਪ੍ਰਵਾਸੀ ਜਾਂ ਭਈਆ ਰੇਹੜੀ ਲਗਾਉਂਦਾ ਤੇ ਉਹਨੂੰ ਸ਼ਾਬਾਸ਼ ਦਿੱਤੀ ਜਾਂਦੀ ਹੈ, ਸਾਡੇ ਲੀਡਰਾਂ ਵੱਲੋਂ ਸ਼ਾਬਾਸ਼ ਦਿੱਤੀ ਜਾਂਦੀ ਹੈ, ਸਾਡੇ ਲੀਡਰਾਂ ਵੱਲੋਂ ਇਹਨੂੰ ਕਿਹਾ ਜਾਂਦਾ ਕਿ ਤੂੰ ਬੇਟਾ ਕੰਮ ਸਹੀ ਕਰ ਰਿਹਾ। ਅਗਰ ਪੰਜਾਬੀ ਕਰਦਾ ਤਾਂ ਉਹਨੂੰ ਦੁੱਖ ਤਕਲੀਫ ਦਿੱਤਾ ਜਾਂਦਾ।
ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਉਹਦਾ ਕਾਰਨ ਕੀ ਹੈ? ਉਹਦੇ ਵਿੱਚ ਸਰਕਾਰਾਂ ਔਰ ਸਾਡੇ ਪੋਲੀਟੀਕਲ ਜਿਹੜੇ ਹਾਕਮ ਨੇ, ਉਹ ਸਾਰੇ ਇਨਵੋਲਵ ਨੇ, ਉਹ ਉਹਨਾਂ ਕੋਲੋਂ ਪੈਸੇ ਖਾਂਦੇ ਆ। ਅਗਰ ਉਹ ਰੇਹੜੀ ਲਗਾਉਂਦਾ, ਸ਼ਾਮ ਨੂੰ ਪੰਜ ਸੱਤ ਸੌ ਹਜ਼ਾਰ ਕਮਾਉਂਦਾ, ਉਹਦੇ ਕੋਲੋਂ ਸੌ ਦੋ ਸੌ ਠੱਗਣ ਵਾਲੇ ਜਿਹੜੇ ਆ, ਉਹ ਸਾਰੇ ਉਹਦੇ ਵੱਲ ਦੇਖ ਰਹੇ ਨੇ ਬਾਜ ਦੀ ਤਰ੍ਹਾਂ, ਠੀਕ ਹੈ? ਜਿਸ ਵੇਲੇ ਵੀ ਸ਼ਾਮ ਪੈਂਦੀ ਹੈ, ਕਲੈਕਸ਼ਨ ਕਰਨ ਚੱਲ ਪੈਂਦੇ ਆ। ਅਸੀਂ ਕਹਿੰਦੇ ਆ, ਜਦੋਂ ਤੱਕ ਪ੍ਰਸ਼ਾਸਨ ਇਸ ਮਾਮਲੇ 'ਚ ਸਖਤ ਨਹੀਂ ਹੋਏਗਾ, ਕੋਈ ਵੀ ਇਹਦੇ ਉੱਤੇ, ਸ਼ਿਵ ਸੈਨਾ ਤੇ ਠੀਕ ਹੈ, ਹਰ ਜਗ੍ਹਾ ਕੰਮ ਕਰਨ ਨੂੰ ਤਿਆਰ ਹੈ। ਅਸੀਂ ਤੇ ਕਹਿੰਦੇ ਆ ਪ੍ਰਸ਼ਾਸਨ ਸਾਡੀ ਇੱਕ ਵਾਰੀ ਡਿਊਟੀ ਲਗਾ ਕੇ ਦੇਖੇ, ਸ਼ਿਵ ਸੈਨਾ ਤੋਂ ਅੱਛਾ ਕੰਮ ਕੋਈ ਵੀ ਪਾਰਟੀ ਨਹੀਂ ਕਰ ਸਕਦੀ, ਇਹ ਚੀਜ਼ ਮੈਂ ਦਾਅਵੇ ਨਾਲ ਕਹਿ ਸਕਦਾ।
ਗੱਲ ਕੀਤੀ ਹੈ ਤੇ ਇੱਥੇ ਕਿਹੜੇ ਮੁਸਲਮਾਨ ਹੈ, ਉਹਨਾਂ ਨੇ ਕਾਫੀ ਹੱਦ ਤੱਕ ਦੁਕਾਨਾਂ ਲੈ ਲਈਆਂ। ਹੋਰ ਰੇਟ ਦੀ ਗੱਲ ਕੀਤੀ ਹੈ ਤੇ ਰੇਟ ਦੂਣਾ ਤੋਂ ਤੀਗਣਾ ਰੇਟ ਹੈ ਕਿਤੇ ਦਿੱਤਾ ਜਾ ਰਿਹਾ ਹੈ। ਲੇਕਿਨ ਜੇ ਅਗਰ ਮੁਸਲਮਾਨ ਵੀ ਆ ਗਿਆ, ਪ੍ਰਵਾਸੀ ਵੀ ਆ ਗਏ, ਤਾਂ ਪੰਜਾਬੀ ਕਿਸ ਪਾਸੇ ਜਾ ਰਿਹਾ?
ਤੁਸੀਂ ਠੀਕ ਕਹਿ ਰਹੇ ਹੋ, ਤੁਸੀਂ ਠੀਕ ਕਹਿ ਰਹੇ ਹੋ। ਮੈਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ ਇਸੇ ਗੱਲ ਦਾ, ਇਹ ਸਾਰਾ ਕਸੂਰ ਮੁਫਤ ਰਾਸ਼ਨ ਦਾ ਹੈ। ਲੋਕੀ ਕੰਮ ਕਰਕੇ ਰਾਜੀ ਨਹੀਂ ਹੈ। ਜੇ ਮੈਂ ਦੁਕਾਨ ਇੱਕ ਬਣਾਈ ਸੀ, ਉਹ ਉੱਥੇ ਅੱਠ ਘੰਟੇ, ਦਸ ਘੰਟੇ, ਬਾਰਾਂ ਘੰਟੇ ਬਹਿ ਹੀ ਨਹੀਂ ਸਕਦੇ ਦੁਕਾਨ ਤੇ। ਕੰਮ ਕਰਨਾ ਤੇ ਬਹੁਤ ਦੂਰ ਹੈ, ਉਹ ਦੁਕਾਨ ਤੇ ਨਹੀਂ ਬਹਿ ਸਕਦੇ। ਅਗਲੇ ਕਹਿੰਦੇ ਜੇ ਕੋਈ ਸਾਨੂੰ ਇਹੋ ਜਿਹੀ ਪਾਰਟੀ ਲੱਭ ਜੇ ਜਿਹੜੀ ਦਸ ਵੀਹ ਹਜ਼ਾਰ ਰੁਪਏ ਸਾਨੂੰ ਕਿਰਾਇਆ ਦੇ ਦੇ, ਸਾਨੂੰ ਕੰਮ ਕਰਨ ਦੀ ਕੀ ਲੋੜ ਹੈ? ਲੋਕਾਂ ਦੇ ਮਨ ਦੇ ਵਿੱਚ ਨਾ ਇੱਕ ਸਿਸਟਮ ਬਣ ਚੁੱਕੇ ਦਾ ਹੈ ਕਿ ਸਾਨੂੰ ਮੁਫਤ ਚਾਹੀਦਾ ਹੈ, ਕਿਤੋਂ ਮਿਲ ਜੇ।
ਬਿਲਕੁਲ। ਹੋਰ ਵੀ ਸਾਡੇ ਨਾਲ ਆਗੂ ਜੁੜੇ ਹੁੰਦੇ ਵੀ ਗੱਲਬਾਤ ਕਰਨੇ ਔਰ ਜਾਣਨ ਦੀ ਕੋਸ਼ਿਸ਼ ਕਰਨੇ ਕੀ ਕਹਿਣਾ ਹੁੰਦਾ। ਬਿਲਕੁਲ, ਸੰਜੀਵ ਜੀ ਵੀ ਸਾਡੇ ਨਾਲ ਜੁੜੇ, ਗੱਲਬਾਤ ਕਰ। ਸੰਜੀਵ ਜੀ, ਕਿਵੇਂ ਦੇਖਦੇ ਹੋ ਜਿਹੜਾ ਕਾਂਡ ਹੋਇਆ, ਕਿਹੜੇ ਕਹਿੰਦੇ ਭਈਏ ਭਗਾ- ਪ੍ਰਵਾਸੀ ਭਗਾਓ ਔਰ ਪੰਜਾਬ ਬਚਾਓ, ਕਿਵੇਂ ਦੇਖਦੇ ਹੋ ਉਹਨੂੰ?
ਪਹਿਲੇ ਤੇ ਜੈ ਸ਼੍ਰੀ ਰਾਮ ਜੀ, ਜੈ ਹਿੰਦੂ ਰਾਸ਼ਟਰ ਔਰ N ਨੜਿੰਨਵੇਂ ਜਿਹੜਾ ਨਿਊਜ਼ ਚੈਨਲ ਆ, ਉਹਦਾ ਬਹੁਤ ਬਹੁਤ ਧੰਨਵਾਦੀ ਹਾਂ। ਦੂਸਰੀ ਗੱਲ ਜਿਹੜੀ ਨਿਤਿਨ ਜੀ ਤੁਸੀਂ ਕੀਤੀ ਕਿ ਭਈਏ ਭਜਾਓ ਪੰਜਾਬ ਬਚਾਓ, ਮੈਂ ਤਾਂ ਥੋੜਾ ਜਿਹਾ ਉਲਟ ਚਲਾਂਗਾ।
ਜੀ ਹੂੰ ਜੀ।
ਭਈਏ ਭਜਾਓ ਔਰ ਪੰਜਾਬ ਦੇ ਲੋਕਾਂ ਨੂੰ ਜਗਾਓ।
ਜੀ।
ਤੇ ਅਸੀਂ ਤਾਂ ਹੀ ਭਜਾ ਸਕਦੇ ਹਾਂ ਜੇ ਅਸੀਂ ਖੁਦ ਜਾਗੀਏ। ਸਾਨੂੰ ਇਸ ਲਈ ਜਾਗਣ ਦੀ ਲੋੜ ਹੈ, ਪੰਜਾਬ ਦੇ ਲੋਕਾਂ ਨੂੰ ਜਾਗਣ ਦੀ ਲੋੜ ਹੈ, ਪੰਜਾਬ ਦੀ ਸੰਸਕ੍ਰਿਤੀ ਨੂੰ ਬਚਾਉਣ ਦੀ ਲੋੜ ਹੈ, ਪੰਜਾਬ ਦੇ ਲੋਕਾਂ ਨੂੰ ਕੰਮ ਕਰਨ ਦੀ ਆਦਤ ਪਾਉਣ ਦੀ ਲੋੜ ਹੈ।
ਸਰ, ਗੱਲ ਕੀਤੀ ਹੈ, ਕਿਉਂ ਇਦਾਂ ਕਹਿ ਰਹੇ ਹੋ ਤੁਸੀਂ?
ਇਸ ਤਰ੍ਹਾਂ ਤਾਂ ਕਹਿ ਰਹੇ ਹਾਂ ਕਿ ਸਾਡੇ ਕੁਝ ਲੋਕ ਆਪਣੇ ਮਤਲਬ ਵਾਸਤੇ ਭਈਆਂ ਨੂੰ, ਜਿ- ਜਿਹਨਾਂ ਨੂੰ ਅੱਜ ਭਈਏ ਕਿਹਾ ਗਿਆ, ਜੇ ਬਾ- ਪ੍ਰਵਾਸੀ ਜਿਹੜੇ ਬਾਹਰੋਂ ਆਏ ਦੇ ਉਹਨਾਂ ਨੂੰ ਭਈਏ ਹੀ ਕਹਿੰਦੇ, ਕੋਈ ਕੁਝ ਕਹਿੰਦਾ, ਆਪਣੇ ਸਿਰ ਤੇ ਕਿਉਂ ਬਿਠਾਇਆ ਗਿਆ?
ਕਿਉਂ?
ਹਿੰਦੂ ਧਰਮ ਨੇ, ਇਸ ਪੰਜਾਬ ਦੇ ਲੋਕਾਂ ਨੇ ਆਪਣੇ ਸਿਰ ਤੇ ਬਿਠਾਇਆ ਕਿ ਤੁਸੀਂ ਕਮਾਓ, ਅਸੀਂ ਖਾਵਾਂਗੇ। ਪਰ ਅਸੀਂ ਕਮਾ ਕੇ ਅਸੀਂ ਖਾਵਾਂਗੇ, ਇਸ ਤਰ੍ਹਾਂ ਕਿਉਂ ਨਹੀਂ?
ਜੀ।
ਜਿਸ ਤਰ੍ਹਾਂ ਤੁਸੀਂ ਥੋੜੀ ਦੇਰ ਪਹਿਲੇ ਗੱਲ ਕੀਤੀ ਸੀ ਕਿ ਸ਼ਿਵ ਸੈਨਾ ਨੇਤਾ ਨਰੋਤਮ ਜੀ ਨਾਲ ਕਿ ਇੱਥੇ ਮੁਸਲਮਾਨਾਂ ਕਮਿਊਨਿਟੀ ਦੀ ਦੁਕਾਨਾਂ ਦਿੱਤੀਆਂ ਗਈਆਂ।
ਜੀ।
ਸਾਡੇ ਹਿੰਦੂ ਲੋਕਾਂ ਨੇ ਬੜਾ ਹੀ ਫਾਇਦਾ ਸੋਚਿਆ ਕਿ ਕਿਉਂ ਨਾ ਪੰਦਰਾਂ ਹਜ਼ਾਰ, ਵੀਹ ਹਜ਼ਾਰ ਮਹੀਨੇ ਦੀ ਦੁਕਾਨ ਦਿੱਤੀ ਜਾਏ, ਇਹ ਕਮਾਣ, ਮਹੀਨੇ ਬਾਅਦ ਸਾਨੂੰ ਆਪਣੇ ਕਮਾਈ ਦੇਣ, ਅਸੀਂ ਆਪਣੇ ਘਰ ਬਹਿ ਖਾਂਦੇ ਹਾਂ। ਪਰ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਕਿਆ ਅਸੀਂ ਆਪਣੇ ਸ਼ਹਿਰ ਵਿੱਚ, ਆਪਣੀ ਗਲੀ ਵਿੱਚ, ਆਪਣੇ ਏਰੀਏ ਵਿੱਚ ਬਾਹਰ ਦੇ ਲੋਕਾਂ ਨੂੰ ਵਸਾ ਕੇ ਕੋਈ ਆਪਣਾ ਨੁਕਸਾਨ ਤੇ ਨਹੀਂ ਕਰ ਰਹੇ। ਉਹਨਾਂ ਸੋਚਿਆ ਕਿ ਕੱਲਾ ਸਿਰਫ ਔਰ ਸਿਰਫ ਆਪਣਾ ਫਾਇਦਾ।
ਜੀ।
ਇਹਨਾਂ ਨਾਲੋਂ ਵਧੀਆ ਕੀ ਸੀਗਾ? ਇਹਨਾਂ ਨਾਲੋਂ ਵਧੀਆ ਸੀਗਾ ਉਹ ਦੁਕਾਨ ਸਾਡੇ ਹਿੰਦੂ ਭਰਾ ਖੋਲਦੇ, ਉਹਦੇ ਕਿਰਾਇਆ ਪੰਜ ਹਜ਼ਾਰ ਲਿਆ ਜਾਂਦਾ ਕਿ ਸਾਰੇ ਕੰਮ ਕਰੋ, ਰਲ ਮਿਲ ਕੇ ਰਵੋ। ਪਰ ਇਹਨਾਂ ਨੇ ਆਪਣੇ ਸਿਰ ਤੇ ਜਾਣ ਕੇ ਹੀ ਇਹਨਾਂ ਲੋਕਾਂ ਨੂੰ ਬਿਠਾਇਆ, ਜਿਹਦਾ ਖਮਿਆਜਾ ਅੱਜ ਹੁਸ਼ਿਆਰਪੁਰ ਔਰ ਲੁਧਿਆਣੇ ਵਰਗੀਆਂ ਜਿਹੜੀ ਵਾਰਦਾਤਾਂ ਦਾ ਖਮਿਆਜਾ ਭੁਗਤਣਾ ਪਿਆ ਉਹਨਾਂ ਨੂੰ।
ਕਾਫੀ ਹਿੰਦੂ ਲੀਡਰ ਹੈ, ਸੁਜਾਨਪੁਰ ਦੀ ਗੱਲ ਕੀਤੀ ਹੈ, ਕਾਫੀ ਹਿੰਦੂ ਸੰਸਥਾ ਵੀ ਬਣੀਆਂ, ਲੇਕਿਨ ਗੱਲ ਕੀਤੀ ਉਹ ਕਿਉਂ ਚੁੱਪੀ ਸਾਧ ਕੇ ਬੈਠੇ ਰਹਿੰਦੀਆਂ? ਕਿਉਂ ਨਹੀਂ ਉਹ ਇਸ ਗੱਲ ਦਾ ਮੁੱਦਾ ਚੁੱਕਦੀਆਂ? ਕਿਉਂ, ਕਿਸ ਪੈਰੇ ਲਈ ਉਹ ਆਪਣੇ ਬੈਠੇ ਰਹਿੰਦੇ ਚੁੱਪੀ ਸਾਧ ਕੇ? ਕਿਉਂਕਿ ਕਿਤੇ ਨਾ ਕਿਤੇ ਹਿੰਦੂ ਸਮਾਜ ਦੇ ਵਿੱਚ ਕੋਈ ਵੀ ਗੱਲ ਹੁੰਦੀ ਹੈ ਤਾਂ ਉਹਨੂੰ ਪਹਿਲੇ ਦਾਅ ਤੇ ਚੁੱਕਿਆ ਜਾਂਦਾ। ਜੇ ਪੰਜਾਬੀ ਦੇ ਖਿਲਾਫ ਕੋਈ ਗੱਲ ਹੁੰਦੀ ਹੈ ਜਾਂ ਕਿਸੇ ਹੋਰ ਪ੍ਰਸ਼ਾਸਨ ਦੇ ਖਿਲਾਫ ਗੱਲ ਹੁੰਦੀ, ਉੱਲੇ ਹੀ ਚੱਲ ਜਾਂਦੀ ਹੈ ਕਿ ਯਾਰ ਪੰਜਾਬੀ ਨੇ ਗਲਤ ਕਰਤਾ, ਅੱਜ ਭਈਏ ਨੇ ਗਲਤ ਕੀਤਾ, ਅੱਜ ਪ੍ਰਵਾਸੀ ਨੇ ਇਦਾਂ ਕੀਤਾ, ਤੇ ਸਾਰੀਆਂ ਹਿੰਦੂ ਸਮਾਜ ਦੀਆਂ ਸੰਸਥਾ ਕਿ ਸੁਜਾਨਪੁਰ ਦੇ ਵਿੱਚ ਚੁੱਪੀ ਬੈਠੀਆਂ ਕਿਉਂ?
ਚੁੱਪੀ ਬਣਾ ਕੇ ਬੈਠੀਆਂ ਨਹੀਂ ਗਈਆਂ, ਚੁੱਪੀ ਬਣਵਾ ਕੇ ਬਿਠਾਈਆਂ ਗਈਆਂ।
ਜੀ।
ਸੰਸਥਾਵਾਂ ਨੂੰ ਕਿਹਾ ਜਾਂਦਾ, ਪ੍ਰਸ਼ਾਸਨ ਵੱਲੋਂ, ਸਿਸਟਮ, ਪੋਲੀਟੀਕਲ ਲੋਕਾਂ ਵੱਲੋਂ, ਤੁਸੀਂ ਰਾਸ਼ਨ ਵੰਡਦੇ ਹੋ, ਤੁਸੀਂ ਉੱਥੇ ਹੜ੍ਹ ਹੈਗੇ, ਉੱਥੇ ਲੋਕਾਂ ਦੀ ਮਦਦ ਕਰਦੇ ਹੋ, ਉੱਥੇ ਅੱਜ ਬਿਲਡਿੰਗ ਡਿੱਗੀ, ਉੱਥੇ ਜਾ ਕੇ ਹੈਲਪ ਕਰੋ, ਖੂਨਦਾਨ ਕਰੋ, ਮੁਫਤ ਲੰਗਰ ਲਾਓ। ਪਰ ਜਿਸ ਵੇਲੇ ਇਹੋ ਜਿਹਾ ਮੁੱਦਾ ਆਂਦਾ, ਪ੍ਰਸ਼ਾਸਨਿਕ ਲੋਕ ਔਰ ਜੇ ਰਾਜਨੀਤਿਕ ਪਹੁੰਚ ਵਾਲੇ ਲੋਕ ਹੈ, ਉਹ ਕਹਿੰਦੇ ਇਹ ਮੁੱਦੇ ਨੂੰ ਅਸੀਂ ਖੁਦ ਦੇਖਾਂਗੇ। ਕਿਆ ਸੁਜਾਨਪੁਰ ਦੀ ਜਾਂ ਸਾਡੇ ਇਲਾਕੇ ਦੀ, ਸਾਡੇ ਜ਼ਿਲ੍ਹੇ ਦੀ ਕੋਈ ਸੰਸਥਾ ਨੇ ਕਿਸੇ ਪ੍ਰਵਾਸੀ ਭਈਏ ਦਾ ਬੋਰਡ ਬ- ਬਣਵਾਇਆ? ਨਹੀਂ। ਕੋਈ ਆਧਾਰ ਕਾਰਡ ਬਣਵਾਉਣ ਗਿਆ ਉਹਦੇ ਨਾਲ? ਨਹੀਂ। ਉਹਦੇ ਘਰ ਮੀਟਰ ਲਵਾਉਣ ਗਿਆ? ਨਹੀਂ। ਉਹਦੇ ਘਰ ਵਾਟਰ ਸਪਲਾਈ ਦਾ ਕਨੈਕਸ਼ਨ ਲਵਾਉਣ ਗਿਆ? ਨਹੀਂ। ਇਹ ਕਿਹਨਾਂ ਲਏ? ਪੋਲੀਟੀਕਲ ਲੋਕਾਂ ਨੇ। ਕਿਆ ਉਸ ਵੇਲੇ ਇਹ ਪ੍ਰਵਾਸੀ ਨਹੀਂ ਸੀਗੇ ਜਿਸ ਵੇਲੇ ਇਹਨਾਂ ਨੂੰ ਸਹੂਲਤਾਂ ਦਿੱਤੀਆਂ ਗਈਆਂ? ਕਿਉਂ ਦਿੱਤੀਆਂ ਸਹੂਲਤਾਂ?
ਇੱਕ ਕਲੋਨੀ ਵਿੱਚ ਜੇ ਦਸ, ਵੀਹ, ਪੰਜਾਹ ਪ੍ਰਵਾਸੀ ਰਹਿੰਦੇ ਆ, ਪਤਾ ਹੋਣਾ ਚਾਹੀਦਾ ਸਾਰਿਆਂ ਨੂੰ ਕਿ ਇਹ ਪ੍ਰਵਾਸੀ ਨੇ, ਉਹਨਾਂ ਨੂੰ ਸਹੂਲਤਾਂ ਨਾ ਦਿਓ, ਉਹਨਾਂ ਆਪਣੇ ਸਿਰ ਤੇ ਨਾ ਬਿਠਾਓ, ਉਹ ਪ੍ਰਵਾਸੀਆਂ ਨੂੰ ਪ੍ਰਵਾਸੀਆਂ ਲੇਖਾ ਰੱਖੋ, ਉਹਨਾਂ ਦੀ ਤਹਿਕੀਕਾਤ ਕਰੋ, ਉਹਨਾਂ ਦੀ ਵੈਰੀਫਿਕੇਸ਼ਨ ਕਰੋ, ਉਹਨਾਂ ਨੂੰ ਟਾਈਮ ਟੂ ਟਾਈਮ ਜਾਂਚੋ, ਪਰਖੋ। ਇਹ ਕਿਹਨੇ ਪਰਖਣਾ? ਪ੍ਰਸ਼ਾਸਨ ਨੇ। ਮੈਂ ਕਹਾਂ ਇਹਦੇ ਵਿੱਚ ਸੰਸਥਾਵਾਂ ਦਾ ਨਹੀਂ, ਪ੍ਰਸ਼ਾਸਨ ਦੀ ਢਿ- ਢਿੱਲ ਆ।
ਕੀ ਕਹਿਣਾ ਚਾਹੁੰਦੇ ਹੋ ਕਿ ਸਰਕਾਰ ਆਪਣੇ ਵੋਟ ਬੈਂਕ ਲੈਣ ਲਈ ਇਹ ਕੰਮ ਕਰਵਾਉਂਦੀ ਹੈ?
ਬਿਲਕੁਲ। ਵੋਟ ਦਿਓ, ਤੁਸੀਂ ਕਿਸ ਕਮਿਊਨਿਟੀ ਨਾਲ ਸੰਬੰਧਿਤ ਰੱਖਦੇ ਹੋ ਸਾਨੂੰ ਕੋਈ ਮਤਲਬ ਨਹੀਂ। ਕਿਆ ਵੋਟ ਤੁਸੀਂ ਸਾਡੀ ਪਾਰਟੀ ਨੂੰ ਦੇ ਦੋਗੇ? ਜੇ ਤੁਸੀਂ ਸਾਡੀ ਪਾਰਟੀ ਨੂੰ ਵੋਟ ਦਿੰਦੇ ਹੋ, ਤੁਹਾਡੇ ਬੱਚੇ ਨੂੰ ਸਕੂਲ ਵੀ ਪੜ੍ਹਾ ਦਿਆਂਗੇ, ਤੁਹਾਡੇ ਵਾਸਤੇ ਮਦਰਸੇ ਵੀ ਖੋਲ ਦਿਆਂਗੇ, ਤੁਹਾਡੇ ਵਾਸਤੇ ਕਿਤੇ ਅਹ, ਆਪਣੇ ਜਿਹਦਾ ਪ੍ਰਵਾਸੀ ਕਹਿੰਦੇ ਆ, ਸਕੂਲ ਐਡਮਿਸ਼ਨ ਵੀ ਕਰਵਾ ਦਿਆਂਗੇ, ਤੁਹਾਨੂੰ ਮੀਟਰ ਵੀ ਲਵਾ ਦਿਆਂਗੇ ਤੁਹਾਨੂੰ। ਇਹ ਕਦੀ ਕਿਸੇ ਸੰਸਥਾ ਨੇ ਨਹੀਂ ਕਿਹਾ, ਕਦੀ ਸ਼ਿਵ ਸੈਨਾ ਨੇ ਨਹੀਂ ਕਿਹਾ। ਇਹ ਕੌਣ ਕਹਿੰਦੇ? ਜਿਹਨਾਂ ਜਿਹੜੇ ਲੋਕ ਵੋਟਾਂ ਦੀ ਰਾਜਨੀਤੀ ਕਰਦੇ ਆ। ਮੈਂ ਕਹਿੰਦਾ ਪ੍ਰਵਾਸੀਆਂ ਨਾਲੋਂ ਜ਼ਿਆਦਾ ਖਤਰਨਾਕ ਇਹ ਉਹ ਰਾਜਨੀਤਿਕ ਲੋਕ ਆ ਜਿਹੜੇ ਇਹਨਾਂ ਦੇ ਵੋਟ ਬਣਵਾ ਕੇ ਇਹਨਾਂ ਨੂੰ ਆਪਣੇ ਘਰ ਵਿੱਚ ਰਹਿਣ ਦੀ ਜਗ੍ਹਾ ਦਿੰਦੇ ਆ।
ਗੱਲ ਕੀਤੀ, ਤੁਹਾਡੇ ਧਿਆਨ 'ਚ ਹੋਣਾ ਹੈ ਕਿ ਤਿੰਨ ਚਾਰ ਸਾਲ ਪਹਿਲਾਂ ਟੈਂਪੂ ਸਟੈਂਡ ਦੇ ਉੱਤੇ ਲੜਾਈ ਹੋਈ ਸੀ, ਦੁਕਾਨ ਤੇ ਕਿਤੇ ਪ੍ਰਵਾਸੀ ਰਹਿੰਦੇ ਸੀ, ਲੇਕਿਨ ਉੱਥੇ ਕਾਫੀ ਜ਼ਿਆਦਾ ਪੰਜਾਬੀਆਂ ਨੂੰ ਕੁੱਟਿਆ ਗਿਆ ਸੀ, ਲੇਕਿਨ ਉਸਲੇ ਵੀ ਕਿਹੜਾ ਸਾਥ ਦਿੱਤਾ ਗਿਆ ਸੀ, ਪ੍ਰਵਾਸੀਆਂ ਦਿੱਤਾ ਗਿਆ ਸੀ। ਕਿਉਂ ਦਿੱਤਾ ਗਿਆ ਸੀ?
ਸਾਥ ਕਿਹਨਾਂ ਦਿੱਤਾ? ਫਿਰ ਗੱਲ ਉਹੀ ਆ ਗਈ ਨਿਤਿਨ ਜੀ, ਸਾਥ ਕਿਹਨਾਂ ਦਿੱਤਾ? ਜਿਹੜੇ ਉਹਨਾਂ ਦੀ ਕਮਾਈ ਖਾਂਦੇ ਐ। ਅੱਜ ਤੋਂ ਕੁਝ ਸਾਲ ਪਹਿਲੇ ਮੈਂ ਅਹ, ਕਿਤੇ ਕੋਈ ਗਮਲੇ ਜਿਹੜੇ ਵੇਚਣ ਆਉਂਦੇ, ਉਹਨਾਂ ਨੇ ਕੋਈ ਗਮਲੇ ਵੇਚੇ ਔਰ ਨਜਾਇਜ਼ ਤੌਰ ਤੇ ਲੋਕਾਂ ਕੋਲ ਪੈਸੇ ਇਕੱਠੇ ਕੀਤੇ ਉਹਨਾਂ ਨੇ। ਮੈਂ ਉਹਨਾਂ ਦੇ ਖਿਲਾਫ ਬੋਲਿਆ ਔਰ ਮੇਰੇ ਖਿਲਾਫ ਸਾਡੇ ਹੀ ਮੁਹੱਲੇ ਤੋਂ ਕੁਝ ਲੋਕ ਮੇਰੇ ਖਿਲਾਫ ਕਿ ਤੁਸੀਂ ਗਰੀਬ ਨਾਲ ਧੱਕਾ ਕੀਤਾ।
ਜੀ।
ਜਾਨੀ ਨੇ ਪ੍ਰਵਾਸੀਆਂ ਨੂੰ ਗਰੀਬ ਕਹਿ ਕੇ ਸਿਰ ਬਿਠਾਣਾ, ਆਪਣੇ ਫਾਇਦੇ ਵਾਸਤੇ ਸਿਰ ਤੇ ਬਿਠਾਣਾ, ਇਹ ਕਿਤੇ ਨਾ ਕਿਤੇ ਜਿਹੜਾ ਇਹਨਾਂ ਲੋਕਾਂ ਦੀ ਗਲਤੀ ਹੈ।
ਜੀ।
ਜਿਸ ਵੇਲੇ ਅਸੀਂ ਸੁਧਰਾਂਗੇ, ਸਾਡਾ ਸਮਾਜ ਸੁਧਰੇਗਾ, ਸਾਡੇ ਪੰਜਾਬੀ ਭਰਾ ਸੁਧਰਨਗੇ, ਪ੍ਰਵਾਸੀਆਂ ਦਾ ਕੋਈ ਮਨਸੂਬਾ ਇੱਥੇ ਕਾਇਮ ਨਹੀਂ ਹੋਏਗਾ, ਇਹਦੀ ਕੋਈ ਗੁੰਡਾਗਰਦੀ ਨਹੀਂ ਹੋਏਗੀ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਪੰਜਾਬੀ ਵੀ ਇਕੱਠੇ ਆ। ਜਿਸ ਵੇਲੇ ਪੰਜਾਬੀ ਇਹਨਾਂ ਨੂੰ ਇਹਦੀ ਔਕਾਤ 'ਚ ਔਰ ਇਹਨਾਂ ਇਹਨਾਂ ਦੇ ਲੈਵਲ ਤੇ ਰੱਖਣਾ ਸਟਾਰਟ ਕਰ ਦੇਣਗੇ, ਸਾਰਾ ਪੰਜਾਬ ਦਾ ਮਾਹੌਲ ਠੀਕ ਹੈ। ਇਹਨਾਂ ਦੀ ਜ਼ਰੂਰਤ ਨਹੀਂ ਹੋਏਗੀ ਕਿ ਕਿਸੇ ਵੀ ਪੰਜਾਬੀ ਭਰਾ ਦੇ ਖਿਲਾਫ ਬੋਲ ਬੋਲ ਸਕਣ।
ਸਰ, ਗੱਲ ਕੀਤੀ ਹੈ, ਸੁਜਾਨਪੁਰ ਦੇ ਵਿੱਚ ਕਿੰਨੇ ਕੇ ਪ੍ਰਵਾਸੀ ਹੈ ਕਿ ਹੁਣ ਰਹਿੰਦੇ ਪਏ ਆ ਔਰ ਕਿਹੜੀ ਕਿਹੜੀ ਜਗ੍ਹਾ ਤੇ ਰਹਿੰਦੇ ਪਏ ਆ? ਕਿਆ ਇਹਦਾ ਕੋਈ ਕਿਸੇ ਨੇ ਆਧਾਰ ਕਾਰਡ ਚੈੱਕ ਕੀਤਾ, ਕੋਈ ਡਾਕੂਮੈਂਟ ਦਿੱਤੇ ਗਏ ਜਾਂ ਕੋਈ ਇਹਨਾਂ ਨੂੰ ਲਾਇਸੈਂਸ ਨੰਬਰ ਦਿੱਤਾ ਗਿਆ? ਕਿਉਂਕਿ ਨਗਰ ਕੌਂਸਲ ਸੁਜਾਨਪੁਰ ਦਾ ਵੀ ਕਿਹੜਾ ਫਰਜ਼ ਹੁੰਦਾ ਹੈ ਕਿ ਇਹਦਾ ਇੱਕ ਲਾਇਸੈਂਸ ਨੰਬਰ ਜਾਂ ਇਹਦਾ ਕੋਈ ਇੱਕ ਕਾਰਡ ਬਣਾਇਆ ਜਾਏ ਜਿਹਦਾ ਪਤਾ ਲੱਗ ਜਾਏ ਕਿ ਇਹ ਇੱਥੇ ਰਹਿੰਦੇ ਪਏ ਆ, ਇਹ ਨੰਬਰ ਹੈ ਇਹਦਾ।
ਨਿਤਿਨ ਜੀ, ਜਦੋਂ ਪੁਲਵਾਮਾ ਹਮਲਾ ਹੋਇਆ, ਹੁਣ ਉਸ ਤੋਂ ਬਾਅਦ ਐਸਐਸਪੀ ਸੀ ਸਾਹਿਬ ਦੇ ਦਫ਼ਤਰ ਇੱਕ ਮੀਟਿੰਗ ਰੱਖੀ ਗਈ। ਉਹਦੇ 'ਚ ਇਹ ਮੁੱਦਾ ਉੱਠਿਆ ਸੀਗਾ ਕਿ ਇਹ ਜਿਹੜੇ ਲੋਕ ਬਾਹਰੋਂ ਆਏ ਆ, ਇਹਨਾਂ ਦੀ ਤਹਿਕੀਕਾਤ ਕੀਤੀ ਜਾਏ। ਉੱਥੇ ਸਾਨੂੰ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਕਿਹਾ ਕਿ ਜਲਦ ਦੀ ਤਹਿਕੀਕਾਤ ਕੀਤੀ ਕੀਤੀ ਜਾਏਗੀ, ਪਰ ਨਹੀਂ ਹੋਈ।
ਜੀ।
ਗੱਲ ਫੇਰ ਉਹੀ ਆ ਗਈ ਹੈ, ਪਰ ਉਹ ਨਹੀਂ ਹੋਈ। ਕਿਆ ਸ਼ਿਵ ਸੈਨਾ ਕੋਈ ਇਹੋ ਜਿਹੀ ਪਾਵਰ ਦਿੰਦੇ ਆ? ਪ੍ਰਸ਼ਾਸਨ ਸਾਨੂੰ ਪਾਵਰ ਦੇਵੇ ਕਿ ਅਸੀਂ ਆਪਣੇ ਇਲਾਕੇ ਜਿੰਨੇ ਵੀ ਬਾਹਰੋਂ ਲੋਕ ਆਏ ਦੇ ਆ, ਉਹਨਾਂ ਦਾ ਆਧਾਰ ਕਾਰਡ ਚੈੱਕ ਕਰ ਸਕੀਏ, ਉਹਨਾਂ ਦੇ ਸਾਰੇ ਬਾਇਓਡਾਟਾ ਚੈੱਕ। ਅਸੀਂ ਤਨ ਮਨ ਧਨ ਨਾਲ ਇਹ ਡਿਊਟੀ ਕਰਨ ਨੂੰ ਤਿਆਰ ਆ, ਜੇ ਪ੍ਰਸ਼ਾਸਨ ਕੋਲ ਇੰਨਾ ਟਾਈਮ ਨਹੀਂ ਹੈ। ਤੇ ਜੇ ਨਹੀਂ, ਫਿਰ ਪ੍ਰਸ਼ਾਸਨ ਨੂੰ ਸ- ਸਮੇਂ ਰਹਿੰਦੇ ਇਹਨਾਂ ਦੀ ਤਹਿਕੀਕ ਕਰਨੀ ਚਾਹੀਦੀ ਹੈ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ।
ਅੱਜ ਵੀ ਗੱਲ ਕੀਤੀ ਹੈ ਤੇ ਪੂਰੇ ਸੁਜਾਨਪੁਰ ਦੀ ਗੱਲ ਕੀਤੀ ਹੈ ਜਾਂ ਪਠਾਨਕੋਟ ਦੀ ਗੱਲ ਕੀਤੀ ਹੈ, ਚੌਰਾਹੇ ਦੀ ਗੱਲ ਕੀਤੀ ਹੈ, ਗਲੀ ਦੀ ਗੱਲ ਕੀਤੀ ਜਾਵੇ, ਹਰ ਜਗ੍ਹਾ ਤੇ ਜਿਹੜਾ ਪ੍ਰਵਾਸੀ ਮਜ਼ਦੂਰ ਰੇਹੜੀ ਲਗਾ ਕੇ ਬੈਠਾ, ਲੇਕਿਨ ਉਹਨੂੰ ਕੋਈ ਨਹੀਂ ਪੁੱਛਦਾ। ਅਗਰ ਉਹੀ ਪੰਜਾਬੀ ਕਿਸੇ ਦੁਕਾਨ ਦੇ ਅੱਗੇ ਰੇਹੜੀ ਲਗਾ ਲੈਂਦਾ ਹੈ, ਤਾਂ ਉਹਦੇ ਤੇ ਮੰਦੀ ਕਾਰਵਾਈ ਕੀਤੀ ਜਾਂਦੀ ਹੈ। ਕਿਉਂ?
ਕਿਤੇ ਨਾ ਕਿਤੇ ਨਗਰ ਕੌਂਸਲ ਸੁਜਾਨਪੁਰ ਦੀ ਨਾਕਾਮੀ, ਕਿਤੇ ਨਾ ਕਿਤੇ ਸਾਡੇ ਲੋਕਾਂ ਦੀ ਨਾਕਾਮੀ, ਕਿਤੇ ਨਾ ਕਿਤੇ ਸਾਡੇ ਪੰਜਾਬੀ ਭਰਾਵਾਂ ਦੀ ਨਾਕਾਮੀ। ਹਿੰਦੂ ਸੇਬ ਵੇਚ ਰਿਹਾ ਵਧੀਆ ਅੱਸੀ ਰੁਪਏ, ਭਈਆ ਆ ਕੇ ਉੱਥੋਂ ਗੰਦ ਲੈ ਕੇ ਆਂਦਾ, ਕੋਈ ਪ੍ਰਵਾਸੀ ਲੈ ਕੇ ਆਂਦਾ, ਉਹ ਸੱਤਰ ਰੁਪਏ, ਸੱਤਰ ਵਾਲਾ ਇੱਕ ਘੰਟੇ ਸਾਰਾ ਮਾਲ ਵੇਚ ਕੇ ਚੱਲ ਜਾਂਦਾ, ਪਰ ਸਾਡੇ ਹਿੰਦੂ ਭਰਾ, ਪੰਜਾਬੀ ਭਰਾ ਉੱਥੇ ਸ਼ਾਮ ਤੱਕ ਖਲੋਤਾ ਰਹਿ ਰਿਹਾ।
ਜੀ।
ਕਿਤੇ ਕਿਤੇ ਅਸੀਂ ਆਪਣੀ ਬਚਤ ਵੀ ਦੇਖ ਰਹੇ ਹਾਂ।
ਜੀ।
ਕਿਉਂ ਨਾ ਅਸੀਂ ਬਾਈਕਾਟ ਕਰ ਦਈਏ? ਜਿਸ ਵੇਲੇ ਅਸੀਂ ਬਾਈਕਾਟ ਕਰੀਏ, ਨਗਰ ਕੌਂਸਲ ਸੁਜਾਨਪੁਰ ਜਿਸ ਜਿਸ ਚੌਰਾਹੇ, ਜਿਸ ਜਿਸ ਆਪਣੇ ਫੁੱਟਪਾਥ ਤੇ ਰੇਹੜੀ ਲਾਂਦਾ ਕੋਈ, ਉਹਦੀ ਪਰਚੀ ਕੱਟੇ, ਉਹ ਦੇਖੇ, ਹਾਂਜੀ ਤੁਸੀਂ ਕਿੱਥੋਂ ਜੀ? ਅਸੀਂ ਸੁਜਾਨਪੁਰ ਇਸ ਮੁਹੱਲੇ ਤੋਂ, ਪਰਚੀ ਦਿੱਤੀ ਕੱਟੀ ਜਾਏ। ਆਏ ਤੁਸੀਂ ਕਿੱਥੋਂ ਜੀ? ਅਸੀਂ ਉੱਥੋਂ ਦੀ, ਪਰਚੀ ਕੱਟੀ ਜਾਏ। ਤੁਸੀਂ ਕਿੱਥੋਂ ਜੀ? ਅਸੀਂ ਪ੍ਰਵਾਸੀ, ਤੁਹਾਡੀ ਪਰਚੀ ਨਹੀਂ ਕੱਟੀ ਜਾਏਗੀ, ਤੁਹਾਨੂੰ ਕੋਈ ਸਥਾਨ ਨਹੀਂ ਦਿੱਤਾ ਜਾਏਗਾ। ਸਭ ਕੁਝ ਠੀਕ ਹੋ ਜਾਂਦਾ ਹੈ। ਗੱਲ ਇਹ ਹੈ, ਕਿਤੇ ਨਾ ਕਿਤੇ ਸਾਰਿਆਂ ਨੂੰ ਆਪਣੀ ਆਪਣੀ ਜ਼ਿੰਮੇਵਾਰੀ ਸਮਝਣੀ ਪੈਣੀ ਹੈ। ਉਸ ਲਈ ਹੀ ਭਈਏ ਬਜਾਓ ਭਜਾਓ ਤੇ ਪੰਜਾਬ ਬਚਾਓ ਦੀ ਰਣਨੀਤੀ ਕਾਇਮ ਹੋਣੀ ਹੈ। ਜੇ ਅਸੀਂ ਗੱਲ ਨਾਲ ਲਾਈ ਵੀ ਰੱਖੀਏ, ਇੱਕ ਪਾਸੇ ਉਹਨਾਂ ਨੂੰ ਜੱਫੀ ਪਾ ਕੇ ਰੱਖੀਏ, ਇੱਕ ਪਾਸੇ ਕਹੀਏ ਮੁਰਦਾਬਾਦ ਮੁਰਦਾਬਾਦ, ਇਹ ਸ- ਦੋਹਰੀ ਜਿਹੜੀ ਪਾਲਿਸੀ ਹੈ ਸਕਸੈਸ ਨਹੀਂ ਹੋਣੀ। ਜਾਂ ਆਊਟ ਜਾਂ ਇਨ, ਦੋ ਹੀ ਕੰਮ ਨੇ, ਜਾਂ ਜਾਓ ਤੇ ਜਾਂ ਆਓ।
ਜੀ।
ਜੇ ਆਓ ਫਿਰ ਤਰੀਕੇ ਨਾਲ ਆਓ, ਜੇ ਜਾਓ ਫਿਰ ਪਰਮਾਨੈਂਟ ਜਾਓ।
ਕਰੋਨਾ ਦੇ ਵਿੱਚ ਕਾਫੀ ਕਰੋਨਾ ਆਇਆ ਸੀ, ਕਰੋਨਾ ਦੇ ਵਿੱਚ ਕਿੰਨੇ ਪ੍ਰਵਾਸੀ ਸੀ, ਸਾਰੇ ਹੀ ਛੱਡ ਕੇ ਚਲੇ ਗਏ ਸੀ ਪੰਜਾਬ ਨੂੰ, ਕਿਉਂਕਿ ਉਹ ਆਂਦੇ ਆ, ਕਮਾਈ ਕਰਕੇ ਚਲੇ ਜਾਂਦੇ ਆ, ਔਰ ਜਿਹੜੇ ਉਧਰੋਂ ਆਂਦੇ ਆ ਤੇ ਦਸ ਜੀ ਨਾਲ ਲੈ ਕੇ ਆਂਦੇ ਆ, ਤੇ ਔਰ ਉਹਨਾਂ ਨੂੰ ਵਧੀਆ ਘਰ ਵੀ ਮਿਲ ਜਾਂਦਾ, ਵਧੀਆ ਖਾਣ ਨੂੰ ਵੀ ਮਿਲ ਜਾਂਦਾ, ਵਧੀਆ ਰਹਿਣ ਨੂੰ ਵੀ ਮਿਲ ਜਾਂਦਾ। ਕਿਉਂ ਮਿਲ ਜਾਂਦਾ ਹੈ?
ਸਾਡੇ ਲੋਕਾਂ ਨੇ ਸੋਚਿਆ ਹੀ ਨਹੀਂ। ਇਹ ਕੀ ਕਹਿੰਦੇ ਆ ਕਿ ਸਾਡੇ ਜਿਹੜੇ ਇੱਥੇ ਰਹਿੰਦੇ ਹੀ ਭਈ ਉਹ ਮਹੀਨੇ ਵਾਸਤੇ ਘਰ ਗਿਆ, ਆਏ ਨਹੀਂ, ਦੋ ਦਿਨ ਲੇਟ ਹੋ ਗਏ ਆ। ਇੰਨਾ ਉਹਨਾਂ ਨੇ ਆਪਣੇ ਕਿਸੇ ਬੱਚੇ ਨੂੰ ਨਹੀਂ ਵੇਟ ਨਹੀਂ ਕਰਦੇ ਜਿੰਨੇ ਪ੍ਰਵਾਸੀ ਦੀ ਵੇਟ ਕਰਦੇ ਆ ਕਿ ਚਾਰ ਦਿਨ ਲੇਟ ਹੋ ਗਏ ਆ, ਫੋਨ ਕਰੋ ਆਏ ਕਿਉਂ ਨਹੀਂ, ਕਿਉਂਕਿ ਆਪਣਾ ਫਾਇਦਾ ਲੱਭ ਰਿਹਾ ਨਾ।
ਜੀ।
ਆਪਣਾ ਫਾਇਦਾ। ਜਦੋਂ ਵੀ ਕੋਈ ਬਾੜ ਆਈ ਹੈ, ਜਦੋਂ ਵੀ ਕੋਈ ਇਹੋ ਜਿਹੀ ਸਮੱਸਿਆ ਦੇਸ਼ ਉੱਪਰ, ਪੰਜਾਬ ਉੱਪਰ ਆਈ ਹੈ, ਲੋਕਲ ਲੋਕਾਂ ਨੇ ਮਦਦ ਕੀਤੀ, ਇਹਨਾਂ ਨੇ ਬਾਕੀ ਕੋਈ ਮਦਦ ਨਹੀਂ ਕੀਤੀ। ਤੇ ਫਿਰ ਇਹ ਸਮਝਣਾ ਕਿਹਨੂੰ ਚਾਹੀਦਾ? ਪ੍ਰਸ਼ਾਸਨ ਨੂੰ ਵੀ ਸਮਝਣਾ ਚਾਹੀਦਾ ਕਿ ਆਪਣੇ ਆਪਣੇ ਹੁੰਦੇ ਆ, ਬਾਹਰ ਦੇ ਬਾਹਰ ਦੇ ਹੁੰਦੇ ਆ। ਜੇ ਬਾਹਰੋਂ ਕਿਸੇ ਨੂੰ ਕੰਮ ਕਰਾਉਣ ਵਾਸਤੇ ਬੁਲਾਇਆ ਗਿਆ ਹੈ, ਤੇ ਉਹਨਾਂ ਨੂੰ ਉਹਦੀ ਹੈਸੀਅਤ ਦੇ ਹਿਸਾਬ ਨਾਲ ਹੀ ਰੱਖਿਆ ਜਾਏ। ਉਹਨਾਂ ਨੂੰ ਸਿਰ ਚੜ੍ਹਨ ਚੜ੍ਹ ਕੇ ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ, ਉਹਨਾਂ ਨੂੰ ਕਿਸੇ ਮੀਟਰ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ, ਉਹਨਾਂ ਨੂੰ ਕਿਸੇ ਪਾਣੀ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ। ਹਰ ਚੀਜ਼ ਨੂੰ ਜਿਹੜੇ ਮੰਗਣਗੇ, ਉਹਨਾਂ ਨੂੰ ਅਹਿਸਾਸ ਰਹੇਗਾ ਕਿ ਉਹ ਇੱਥੇ ਕੰਮ ਕਰਨ ਆਏ ਦੇ, ਇੱਥੇ ਮਾਲਕ ਨਹੀਂ ਹੈਗੇ। ਪਰ ਹਰ ਚੀਜ਼ ਲਈ ਦੇ ਦਿੱਤੀ ਜਾਂਦੀ ਹੈ ਕਿ ਤੁਸੀਂ ਮਾਲਕ ਹੋ, ਉਹ ਸੋਚਦੇ ਅਸੀਂ ਪੰਜਾਬ ਦੇ ਮਾਲਕ ਆ।
ਜੀ, ਗੱਲ ਕੀਤੀ ਹੈ ਤੇ ਕਿੰਨੀਆਂ ਵੀ ਫਾਸਟ ਫੂਡ ਦੀ ਜਾਂ ਦੂਜੀਆਂ ਤੀਜੀਆਂ ਰੇਹੜੀਆਂ ਲੱਗਦੀਆਂ, ਉਹਦੇ ਕਿਸੇ ਪ੍ਰਕਾਰ ਦਾ ਵੀ ਪਾਣੀ ਨਹੀਂ ਹੁੰਦਾ। ਇੱਕ ਦੋ ਟੱਬ ਹੁੰਦੇ ਆ ਜਿਹਦੇ ਚਲਦੇ ਉਹਦੇ ਵਿੱਚ ਹੀ ਉਹ ਗੰਦੇ ਪਾਣੀ ਵਿੱਚ ਧੋਂਦੇ ਆ ਤੇ ਉਹਦੇ ਗੰਦੇ ਪਾਣੀ ਵਿੱਚ ਹੀ ਲੋਕਾਂ ਨੂੰ ਖਵਾਉਂਦੇ ਆ। ਲੇਕਿਨ ਨਾ ਹੀ ਕੋਈ ਉੱਥੇ ਮਹਿਕਮਾ ਕਾਰਵਾਈ ਕਰਦਾ, ਨਾ ਹੀ ਕੋਈ ਫਾਸਟ ਫੂਡ ਵਾਲਾ ਮਹਿਕਮਾ ਕ- ਕੰਮ ਕਾਰਵਾਈ ਕਰਦਾ। ਕਿਉਂ ਨਹੀਂ ਉਹਦੇ ਤੇ ਕਾਰਵਾਈ ਕੀਤੀ ਜਾਂਦੀ? ਲੋਕੀ ਕਿਉਂ ਗੰਦ ਖਵਾਉਣ ਤੇ ਮਜਬੂਰ ਹੈ?
ਇਹਦੇ ਵਿੱਚ ਮੈਨੂੰ ਲੱਗਦਾ ਕਿ ਅਹ, ਜਿਸ ਤਰ੍ਹਾਂ ਪਿਛਲੇ ਕਾਫੀ ਮਹੀਨਿਆਂ ਤੋਂ ਗਰਮੀ ਚੱਲ ਰਹੀ ਹੈ ਔਰ ਸਾਡੇ ਸਰਕਾਰੀ ਅਫਸਰਾਂ ਨੂੰ ਗਰਮੀ ਤੋਂ ਡਰ ਲੱਗਦਾ। ਉਹ ਕਹਿੰਦੇ ਏਸੀ 'ਚ ਬੈਠੋ, ਅੰਦਰ ਜਿਹੜੀ ਕਾਰਵਾਈ ਆਈ ਹੈ, ਸਾਈਨ ਕੀਤੇ, ਤੁਹਾਨੂੰ ਪਤਾ ਕਿ ਦੋ ਪੰਜ ਸੱਤ ਦਸ ਹਜ਼ਾਰ ਰੁਪਏ ਦਿਹਾੜੀ ਅਹ, ਆਪਣੇ ਜੇ ਪੇ ਹੈਗੀ ਹੈ, ਉਹ ਮਿਲ ਜਾਣੀ ਹੈ ਮਹੀਨੇ ਬਾਅਦ ਅੱਸੀ ਹਜ਼ਾਰ ਕੇ ਨੱਬੇ ਹਜ਼ਾਰ ਕੇ ਲੱਖ, ਲੋੜ ਨਹੀਂ ਬਾਹਰ ਜਾਣ ਦੀ। ਕਿਉਂਕਿ ਜਿਹੜੇ ਬਾਹਰ ਰੇਹੜੀਆਂ ਤੇ ਗੰਦਾ ਇਹਦੇ ਕੋਲ ਮਾਲ ਖਾਂਦੇ ਆ, ਉਹ ਕੌਣ ਖਾਂਦਾ ਹੈ? ਆਮ ਲੋਕ। ਕਦੀ ਸਰਕਾਰੀ ਉਹ ਤੇ K F C ਵਰਗੇ ਉੱਥੇ ਬੈਠਣਗੇ, ਉਹਨਾਂ ਨੂੰ ਕਦੀ ਦਿੱਕਤ ਨਹੀਂ ਆਈ ਇਸ ਚੀਜ਼ ਤੋਂ, ਉਹਨਾਂ ਨੇ ਕਦੀ ਸੋਚਿਆ ਨਹੀਂ ਕਿ ਇਸ ਚੀਜ਼ ਨੂੰ ਸਫਾਈ ਕਰਨੀ ਚਾਹੀ- ਚਾਹੀਦੀ ਹੈ। ਚਾਹੀਦਾ ਹੈ ਕਿ ਸਿਹਤ ਵਿਭਾਗ ਬਿਨਾਂ ਸਮੇਂ ਗਵਾਏ ਕਦੀ ਪਠਾਨਕੋਟ, ਕਦੀ ਸੁਜਾਨਪੁਰ, ਕਦੀ ਕਿਸੇ ਪਿੰਡ 'ਚ, ਕਦੀ ਕਿਸੇ ਚੌਰਾਹੇ 'ਚ ਲਗਾਤਾਰ ਇਹ ਰੇਡਾਂ ਕਰੇ ਕਿ ਇਹਨਾਂ ਨੂੰ ਵੀ ਪਤਾ ਲੱਗ ਜਾਏ ਲੋਕਾਂ ਨੂੰ ਕਿੱਦਾਂ ਸਮਾਨ ਖਵਾਉਣਾ। ਔਰ ਲਾਸਟ ਔਰ ਫਾਈਨਲ ਗੱਲ ਇਹੀ ਹੈ, ਜਦੋਂ ਤੱਕ ਸਾਡਾ ਪ੍ਰਸ਼ਾਸਨ ਇਸ ਚੀਜ਼ ਨੂੰ ਲੈ ਕੇ ਨਹੀਂ ਸ- ਪੱਕੀ ਸੋਚ ਰੱਖਦਾ, ਉਦੋਂ ਤੱਕ ਕੁਝ ਨਹੀਂ ਹੋ ਸਕਦਾ। ਅਸੀਂ ਕੰਮ ਕਰਨ ਨੂੰ ਤਿਆਰ ਆ, ਪ੍ਰਸ਼ਾਸਨ ਦੱਸੇ ਸਾਡੀ ਡਿਊਟੀ ਕਿੱਥੇ ਲਾਣੀ ਹੈ, ਅਸੀਂ ਆਪਣੀ ਸ਼ਿਫਟ ਨਾਲ ਡਿਊਟੀ ਲਵਾਉਣ ਨੂੰ ਤਿਆਰ ਆ। ਔਰ ਇਹਦੇ ਵਿੱਚ ਜਿਹੜੀ ਵੀ ਆਪਣੇ ਦੁਵਿਧਾ ਆ ਰਹੀ ਹੈ ਸਾਡੇ ਪੰਜਾਬ, ਅਸੀਂ ਉਹਦੇ ਪ੍ਰਤੀ ਵਫਾਦਾਰ ਹੈਗੇ।
ਬਿਲਕੁਲ, ਜਿਵੇਂ ਕਿ ਸੰਜੀਵ ਸ਼ਰਮਾ ਨਾਲ ਨਰੋਤਮ ਨਾਥ ਦੀ ਗੱਲਬਾਤ ਕੀਤੀ, ਉਹਨੇ ਦੱਸਿਆ ਕਿ ਪ੍ਰਵਾਸੀ ਹੈ ਕਿਹੜੇ, ਉਹ ਪੰਜਾਬੀਆਂ ਦੀ ਦੇਣ ਹੀ ਆ, ਉਹ ਪੰਜਾਬੀਆਂ ਵੱਲੋਂ ਇਹਨਾਂ ਨੂੰ ਵਧਾਇਆ ਜਾਂਦਾ ਔਰ ਬੁਲਾਇਆ ਜਾਂਦਾ, ਹੋਰ ਇੱਥੇ ਰੱਖਿਆ ਜਾਂਦਾ ਹੈ। ਲੇਕਿਨ ਅਗਰ ਪੰਜਾਬੀ ਹੀ ਚਾਹਣਗੇ ਤੇ ਉਹ ਇੱਥੋਂ ਭੱਜ ਸਕਦੇ ਨੇ। ਹੁਣ ਦੇਖਣ ਵਾਲੀ ਗੱਲ ਤੇ ਇਹ ਹੈ ਕਿ ਪੰਜਾਬੀ ਕਿੰਨਾ ਕੁ ਸਹਿਯੋਗ ਪੰਜਾਬ ਦਾ ਦਿੰਦੇ ਆ ਜਾਂ ਭਈਆਂ ਦਾ ਦਿੰਦੇ ਆ। ਦੇਖਦੇ ਰਹੋ N Punjab news.